ਸਭ ਤੋਂ ਪਹਿਲੀ ਬੇਨਤੀ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਗਾਂਹ ਸ਼ੇਅਰ ਵੀ ਕਰਿਓ। ਸ਼ੇਅਰ ਕਰਨਾ ਵੀ ਸੇਵਾ ਹੈ, ਵਿਚਾਰਾਂ ਦਾ ਫੈਲਾਅ ਹੋਵੇਗਾ, ਜੋ ਆਪਾਂ ਦੱਸਣਾ ਚਾਹੁੰਦੇ ਹਾਂ ਉਹ ਗੱਲ ਅਗਾਂਹ ਪਹੁੰਚੇਗੀ। ਦੁਨੀਆ ਭਰ ਵਿੱਚ ਵਸਦੇ ਪੰਜਾਬੀ ਅਤੇ ਸਿੱਖ ਭੈਣ ਭਰਾਵਾਂ ਨੂੰ, ਮਾਵਾਂ ਅਤੇ ਬੱਚਿਆਂ, ਬਜ਼ੁਰਗਾਂ ਅਤੇ ਨੌਜਵਾਨਾਂ ਨੂੰ ਮੇਰੇ ਵੱਲੋਂ ਦੁਆ ਸਲਾਮ ਦੇ ਨਾਲ ਨਾਲ ਪ੍ਰਣਾਮ ਸਤਿਕਾਰ ਕਰਦੇ ਹਾਂ ਗੁਰੂ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਗੱਲਬਾਤ ਇੰਡੀਆ ਦੁਆਲੇ ਪਰਿਕਰਮਾ ਕਰਦੀ ਨਜ਼ਰ ਆਏਗੀ। ਇੰਡੀਆ ਦਾ ਵਿਦੇਸ਼ ਮੰਤਰੀ ਜੈ ਸ਼ੰਕਰ ਪਰਸੋਂ ਦਾ ਅਮਰੀਕਾ ਪਹੁੰਚਿਆ ਹੋਇਆ। ਕੱਲ੍ਹ ਬੀਤੀ ਇੱਕ ਜੁਲਾਈ ਨੂੰ ਕੁਝ ਸਾਲ ਪਹਿਲਾਂ ਬਣਿਆ ਹੋਇਆ ਇੱਕ ਕੁਆਡ ਗੱਠਜੋੜ, ਜਿਸ ਵਿੱਚ ਜਾਪਾਨ, Australia, ਅਮਰੀਕਾ ਅਤੇ ਇੰਡੀਆ ਸ਼ਾਮਲ ਹਨ। ਇਹ ਕੁਆਡਰੀਲੇਟਰਲ ਸਿਕਿਉਰਿਟੀ ਡਾਇਲੋਗ ਦੋ ਹਜ਼ਾਰ ਸੱਤ ਵਿੱਚ ਬਣਾਇਆ ਗਿਆ ਸੀ। ਇਸ ਨੂੰ ਬਣਾਉਣ ਦੀ ਪੇਸ਼ਕਸ਼ ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਨੇ ਕੀਤੀ ਸੀ। ਇਸ ਗੱਠਜੋੜ ਦੀ ਪਹਿਲੀ ਮਿਲਣੀ ਦੇ ਵਿੱਚ ਸਮੁੰਦਰੀ ਖੇਤਰ ਦੇ ਵਿੱਚ ਰਲ ਕੇ ਸਾਂਝੇ ਅਭਿਆਸ ਕਰਨ ਦੀ ਗੱਲ ਕਹੀ ਗਈ। ਜਦੋਂ ਇਹ ਗੱਲ ਹੋਈ ਤਾਂ ਚੀਨ ਨੇ ਇਸ ਗੱਲ ਦਾ ਬੁਰਾ ਮਨਾਇਆ ਸੀ ਕਿ ਇਹ ਸਮੁੰਦਰੀ ਅਭਿਆਸਾਂ ਦਾ ਜਿਹੜਾ ਮਕਸਦ ਹੈ, ਇਹ ਸਾਰੇ ਦਾ ਸਾਰਾ ਮੇਰੇ ਖਿਲਾਫ ਮੇਰੀ ਹੀ ਸਮੁੰਦਰਾਂ ਦੇ ਵਿੱਚ ਘੇਰਾਬੰਦੀ ਦੇ ਸਿਲਸਿਲੇ ਨਾਲ ਜੁੜੀ ਹੋਈ ਹੈ। ਤੁਹਾਨੂੰ ਪਤਾ ਜਦ ਕੋਈ ਵੱਡਾ ਬੰਦਾ ਗੁੱਸਾ ਕਰੇ ਤਾਂ ਡਰ ਤਾਂ ਲੱਗਣਾ ਹੀ ਹੋਇਆ, ਤੇ ਸਭ ਤੋਂ ਵੱਧ ਇੰਡੀਆ ਹੀ ਡਰਦਾ ਹੁੰਦਾ। ਚੀਨ ਨੇ ਇੰਡੀਆ ਨੂੰ ਦਬਕੇ ਵੀ ਮਾਰੇ, ਅੱਖਾਂ ਵੀ ਵਿਖਾਈਆਂ, ਬਾਰਡਰ ਦੇ ਉੱਤੇ ਫੌਜੀ ਬੂਟਾਂ ਦੀ ਧਮਕ ਵੀ ਸੁਣਾਈ, ਜਿਸ ਨਾਲ ਭਾਰਤ ਥੋੜ੍ਹੇ ਕੁ ਸਾਲ ਨੀਵੀਂ ਪਾ ਕੇ ਜ਼ਮੀਨ ਤੇ ਦੇਖਦਾ ਰਿਹਾ। ਇਸ ਕੁਆਡ ਦੇ ਵਿੱਚ ਫਿਰ ਬਹੁਤੀ ਗੱਲਬਾਤ ਨਹੀਂ ਹੁੰਦੀ ਰਹੀ, ਬਹੁਤੀਆਂ ਮਿਲਣੀਆਂ ਨਹੀਂ ਹੋਈਆਂ। ਲੇਕਿਨ ਦੁਬਾਰਾ ਕੱਲ੍ਹ ਇੱਕ ਜੁਲਾਈ ਨੂੰ ਅਮਰੀਕਾ ਦੇ ਵਾਸ਼ਿੰਗਟਨ ਡੀ ਸੀ ਦੇ ਵਿੱਚ ਇਹਨਾਂ ਦੇਸ਼ਾਂ ਦੇ ਸਾਰੇ ਵਿਦੇਸ਼ ਮੰਤਰੀ ਪਹੁੰਚੇ ਹੋਏ ਸਨ, ਜਿਨ੍ਹਾਂ ਵਿੱਚੋਂ ਜੈ ਸ਼ੰਕਰ ਵੀ ਪਹੁੰਚਿਆ ਅਤੇ ਜੈ ਸ਼ੰਕਰ ਦੇ ਸਵਾਗਤ ਵਾਸਤੇ ਖਾਲਿਸਤਾਨੀਆਂ ਨੇ ਬਸੰਤੀ ਰੰਗ ਦੇ ਝੰਡਿਆਂ ਨਾਲ ਸਵਾਗਤ ਕੀਤਾ, ਜਿਨ੍ਹਾਂ ਉੱਤੇ ਵੱਡਾ ਸਾਰਾ ਕਰਕੇ ਲਿਖਿਆ ਹੋਇਆ ਸੀ ਖਾਲਿਸਤਾਨ। ਹੈਰਾਨੀ ਦੀ ਗੱਲ ਇਹ ਰਹੀ ਕਿ ਸਿੱਖ ਫੋਰ ਜਸਟਿਸ ਦੇ ਉਹ ਸਾਰੇ ਕੰਮ ਕਰਨ ਵਾਲੇ ਕਾਰਜਕਾਰੀ ਜਥੇਦਾਰ, ਕਾਰਕੁਨ, ਮੈਂਬਰ ਜੈ ਸ਼ੰਕਰ ਦੀ ਗੱਡੀ ਪਹੁੰਚਣ ਤੋਂ ਠੀਕ ਪੰਦਰਾਂ ਮਿੰਟ ਪਹਿਲਾਂ ਉੱਥੇ ਪਹੁੰਚੀ। ਇਹ ਉਹ ਸਥਾਨ ਹੈ ਜਿੱਥੇ ਚਿੜੀ ਨਹੀਂ ਫਟਕਦੀ, ਜਿੱਥੇ ਆਲੇ ਦੁਆਲੇ ਦੀਆਂ ਲੱਗੀਆਂ ਹੋਈਆਂ ਗਰਿੱਲਾਂ ਉੱਤੇ ਕੋਈ ਵੀ ਆਪਣਾ ਝੰਡਾ ਨਹੀਂ ਰੱਖ ਸਕਦਾ, ਪਰ ਖਾਲਿਸਤਾਨੀਆਂ ਦੇ ਹਰੇਕ ਗਰਿੱਲ ਦੇ ਨਾਲ ਵੱਡਾ ਸਾਰਾ ਬਸੰਤੀ ਰੰਗ ਦਾ ਝੰਡਾ ਫਰਾਟੇ ਮਾਰਨ ਲੱਗਿਆ ਹੋਇਆ ਸੀ, ਮਤਲਬ ਕਿ ਬੱਧਾ ਹੋਇਆ ਸੀ। ਅਮਰੀਕਾ ਸਰਕਾਰ ਨੇ ਇਜਾਜ਼ਤ ਦਿੱਤੀ ਤਾਂ ਹੀ ਬੱਧਾ ਹੋਏਗਾ ਨਾ। ਹੋਰ ਤਾਂ ਹੋਰ, ਜਦ ਜੈ ਸ਼ੰਕਰ ਦੀ ਗੱਡੀ ਅਮਰੀਕਾ ਦੀ ਸਿਕਿਉਰਿਟੀ ਸਮੇਤ ਪਹੁੰਚੀ, ਜਦ ਉਹਨਾਂ ਨੇ ਬ੍ਰੇਕਾਂ ਮਾਰੀਆਂ ਤਾਂ ਸਿਕਿਉਰਿਟੀ ਵਾਲਿਆਂ ਨੇ ਜੈ ਸ਼ੰਕਰ ਵਾਲੇ ਪਾਸੇ ਵਾਲਾ ਸ਼ੀਸ਼ਾ ਹੌਲੀ ਜਿਹੀ ਥੱਲੇ ਨੂੰ ਦੱਬ ਦਿੱਤਾ, ਸ਼ੀਸ਼ਾ ਖੁੱਲ੍ਹ ਗਿਆ। ਸਵਾਲ ਪੈਦਾ ਹੁੰਦਾ, ਸਿਕਿਉਰਿਟੀ ਵਾਲਿਆਂ ਨੂੰ ਜੈ ਸ਼ੰਕਰ ਦਾ ਪਿਛਲੀ ਸੀਟ ਤੇ ਬੈਠੇ ਹੋਏ ਦਾ ਸ਼ੀਸ਼ਾ ਉਹ ਖਾਲਿਸਤਾਨੀਆਂ ਵਾਲੇ ਪਾਸੇ ਜਿੱਧਰ ਬੰਦੇ ਖੜ੍ਹੇ ਸੀ ਉਹ ਥੱਲੇ ਕਰਨ ਦੀ ਕੀ ਲੋੜ ਪਈ? ਉਹਨਾਂ ਸਿਕਿਉਰਿਟੀ ਵਾਲਿਆਂ ਨੂੰ ਇਹ ਹੁਕਮ ਕਿਸ ਨੇ ਦਿੱਤਾ? ਇਹ ਬੁਝਾਰਤ ਆਪਾਂ ਬੁੱਝਣੀ ਹੈ। ਬੁਝਾਰਤ ਏਡੀ ਔਖੀ ਵੀ ਨਹੀਂ ਕਿ ਜਿਹੜੀ ਬੁੱਝ ਨਾ ਹੋਵੇ। ਵੈਸੇ ਬੁਝਾਰਤ ਤਾਂ ਹੋਰ ਵੀ ਸੌਖੀ ਬੁੱਝ ਜਾਣੀ ਜਿਹੜੀ ਮੈਂ ਅਗਲੀ ਗੱਲ ਦੱਸਣ ਲੱਗਾ। ਜਦ ਸ਼ੀਸ਼ਾ ਥੱਲੇ ਖੁੱਲ੍ਹਿਆ, ਖਾਲਿਸਤਾਨ ਜਿੰਦਾਬਾਦ ਨਾਅਰੇ ਸਿੱਧੇ ਜੈ ਸ਼ੰਕਰ ਦੇ ਖੱਬੇ ਕੰਨ ਦੇ ਵਿੱਚ ਪੜਿੱਕ ਕਰਕੇ ਵੱਜੇ। ਜੈ ਸ਼ੰਕਰ ਨੇ ਛੇਤੀ ਛੇਤੀ ਆਪਣੀ ਖੱਬੀ ਬਾਂਹ ਨੂੰ ਚੁੱਕ ਕੇ ਤੇ ਆਪਣਾ ਮੂੰਹ ਲੁਕਾ ਲਿਆ।
ਹੁਣ ਸੋਚਣ ਵਾਲੀ ਗੱਲ ਹੈ, ਭਲਾ ਮੂੰਹ ਲੁਕਾਉਣ ਦੀ ਕੀ ਲੋੜ ਸੀ? ਜੇ ਮੂੰਹ ਹੀ ਲੁਕਾਉਣਾ ਸੀ ਤਾਂ ਜੈ ਸ਼ੰਕਰ ਜੀ ਘੁੰਡ ਕੱਢ ਕੇ ਆਉਂਦੇ। ਜੈ ਸ਼ੰਕਰ ਦੀ ਸ਼੍ਰੀਮਤੀ ਜੀ, ਯਾਨੀ ਕਿ ਪਤਨੀ ਜੀ, ਉਹ ਵੀ ਨਾਲ ਸਨ। ਉਹ ਤੇ ਉਤਰਦਿਆਂ ਸਾਰ ਹੀ ਇਸ ਤਰੀਕੇ ਨਾਲ ਅੰਦਰ ਨੂੰ ਦੌੜੇ ਜਿਵੇਂ ਕਿਤੇ ਬਾਹਰ ਬਹੁਤ ਭਾਰੀ ਮੀਂਹ ਪੈ ਰਿਹਾ ਹੋਵੇ। ਹਾਲਾਂਕਿ ਉੱਥੇ ਤੇ ਚੰਗੀ ਭਲੀ ਧੁੱਪ ਲੱਗੀ ਸੀ, ਕੜਾਕਾ ਦਿਨ ਸੀ। ਜੇ ਇਹਨੂੰ ਆਪਾਂ ਦੇਸੀ ਤਰੀਕੇ ਨਾਲ ਵਿਚਾਰ ਕਰੀਏ ਤਾਂ ਕਹਿਣਾ ਪਵੇਗਾ ਕਿ ਖਾਲਿਸਤਾਨੀਆਂ ਤੋਂ ਇਹਨਾਂ ਨੂੰ ਡਰ ਕਿੰਨਾ ਲੱਗਦਾ। ਹਾਲਾਂਕਿ ਉਹ ਤੇ ਸ਼ਾਂਤਮਈ ਮੁਜ਼ਾਹਰੇ ਮਾਰ ਰਹੇ ਸਨ, ਕੋਈ ਬੰਦੂਕਾਂ ਜਾਂ ਹਥਿਆਰ ਤਾਂ ਉਹਨਾਂ ਚੱਕੇ ਨਹੀਂ ਹੋਏ ਸੀ, ਤਾਂ ਨਾ ਇੱਦਾਂ ਉੱਥੇ ਹੋ ਹੀ ਸਕਦਾ ਤੇ ਨਾ ਖਾਲਿਸਤਾਨੀਆਂ ਨੂੰ ਲੋੜ ਹੀ ਹੈ। ਸਵਾਲ ਬਣਦਾ ਕਿ ਜਦ ਤੁਸੀਂ ਫੇਸ ਟੂ ਫੇਸ ਸਾਹਮਣਾ ਹੀ ਨਹੀਂ ਕਰ ਸਕਦੇ ਤਾਂ ਸਿਕਿਉਰਿਟੀ ਦੇ ਵਿੱਚ ਵੜ ਕੇ ਤੁਸੀਂ ਫਿਰ ਵੱਡੇ ਵੱਡੇ ਬਿਆਨ ਕਾਹਤੇ ਦਿੰਦੇ ਹੋ? ਟੈਰੋਰਿਸਟ, ਟੈਰੋਰਿਜ਼ਮ, ਉਗਰਵਾਦੀ, ਆਤੰਕੀ। ਉੱਥੇ ਥੋੜ੍ਹਾ ਪਿਆਰ ਨਾਲ ਗੱਲ ਕਰ ਲਿਆ ਕਰੋ, ਸਿੱਖ ਹੀ ਕਹਿ ਲਿਆ ਕਰੋ ਇਕੱਲਾ। ਹੁਣ ਇਸ ਤੋਂ ਅਗਲੀ ਗੱਲ ਵੱਲ ਚੱਲੀਏ। ਜੈ ਸ਼ੰਕਰ ਜੀ ਨੇ ਜਦੋਂ ਭਾਸ਼ਣ ਝਾੜਿਆ, ਉਸ ਵਿੱਚ ਇੱਕ ਗੱਲ ਜ਼ੋਰ ਦੇ ਕੇ ਕਹੀ, ਕਹਿੰਦਾ ਮੈਂ ਅੰਤਰਰਾਸ਼ਟਰੀ ਅੱਤਵਾਦ ਦੀ ਗੱਲ ਕਰਨੀ ਚਾਹੁੰਦਾ, ਇਸ ਵੱਲ ਸਾਰਿਆਂ ਦਾ ਧਿਆਨ ਖਿੱਚਣਾ ਚਾਹੁੰਦਾ। ਸਾਨੂੰ ਚਾਹੀਦਾ ਹੈ ਅੱਤਵਾਦ ਦੇ ਮਸਲੇ ਦੇ ਉੱਤੇ ਸਾਡੇ ਵਿੱਚ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਹੈ। ਜ਼ੀਰੋ ਟੋਲਰੈਂਸ ਦਾ ਮਤਲਬ ਕਿ ਬਿਲਕੁਲ ਸਹਿਣ ਨਹੀਂ ਕਰਨਾ ਚਾਹੀਦਾ। ਜੈ ਸ਼ੰਕਰ ਜੀ ਨੂੰ ਕੋਈ ਪੁੱਛੇ, ਜੇ ਇਹ ਗੱਲ ਅਮਰੀਕਾ ਨੇ ਤੁਹਾਡੀ ਮੰਨ ਲਈ ਵੀ ਹਾਂ ਹਾਂ ਅੱਤਵਾਦ ਦਾ ਮਸਲਾ ਬਿਲਕੁਲ ਨਹੀਂ ਸਹਿਣ ਕੀਤਾ ਜਾਵੇਗਾ, ਤਾਂ ਫਾਂਸੀਆਂ ਦੇ ਰੱਸੇ ਜੈ ਸ਼ੰਕਰ ਜੀ ਤੁਹਾਡੇ ਗਲ ਵੀ ਪੈਣਗੇ, ਡੋਵਾਲ ਦੇ ਗਲ ਵੀ ਪੈਣਗੇ, ਅਮਿਤ ਸ਼ਾਹ ਦੇ ਗਲ ਵੀ ਪੈਣਗੇ ਤੇ ਮੋਦੀ ਦੇ ਵੀ ਪੈਣਗੇ। ਮੈਂ ਪੂਰਾ ਵਿਸਥਾਰ ਦਿੰਦਾ, ਮੈਂ ਕੋਈ ਭੁਲੇਖਾ ਨਹੀਂ ਛੱਡਣਾ। ਹੁਣ ਪਤਾ ਪੈਣਗੇ ਕਿਉਂ? ਅੰਤਰਰਾਸ਼ਟਰੀ ਟੈਰੋਰਿਜ਼ਮ ਦੇ ਜਿਹੜੇ ਵੱਡੇ ਸਰਗਣੇ ਨੇ, ਉਹ ਇੱਕ ਤੁਸੀਂ ਹੋ, ਇੱਕ ਤੁਹਾਡਾ ਡੋਵਾਲ ਭਾਜੀ, ਇੱਕ ਤੁਹਾਡੇ ਅਮਿਤ ਸ਼ਾਹ ਜੀ ਤੇ ਚੌਥੇ ਮੋਦੀ ਸਾਹਿਬ ਨੇ, ਜਿਨ੍ਹਾਂ ਨੇ ਮੁੱਖ ਮੰਤਰੀ ਦੇ ਅਹੁਦੇ ਤੇ ਬਹਿ ਕੇ ਗੁਜਰਾਤ ਵਿੱਚ ਤਿੰਨ ਹਜ਼ਾਰ ਤੋਂ ਵੱਧ ਮੁਸਲਮਾਨਾਂ ਨੂੰ ਸਾੜਿਆ ਤੇ ਕਤਲ ਕੀਤਾ। ਸਿਰਫ ਇੱਕ ਬੰਦੇ ਤੇ ਤਿੰਨ ਹਜ਼ਾਰ ਬੰਦੇ ਦੇ ਕਤਲ ਦਾ ਇਲਜ਼ਾਮ ਹੈ। ਤੁਹਾਡਾ ਪ੍ਰਧਾਨ ਮੰਤਰੀ ਅਮਰੀਕਾ ਦੇ ਵਿੱਚ ਵੜ ਨਹੀਂ ਸੀ ਸਕਦਾ, ਇਸ ਤੇ ਪਾਬੰਦੀ ਲੱਗੀ ਹੋਈ ਸੀ। ਪਰ ਜਦ ਭਾਰਤ ਦੇ ਮੂਰਖ ਲੋਕਾਂ ਨੇ ਵੋਟਾਂ ਪਾ ਕੇ ਇਹਨੂੰ ਜਿਤਾ ਹੀ ਦਿੱਤਾ, ਉਹਨਾਂ ਮੂਰਖ ਲੋਕਾਂ ਦੀ ਗਿਣਤੀ ਭਾਰਤੀ ਭਗਤ ਹਨ ਜਿਹੜੇ ਆਰ ਐਸ ਐਸ ਵੱਲੋਂ ਟ੍ਰੇਨਡ ਨੇ, ਉਹਨਾਂ ਦੀ ਬੋਲੀ ਬੋਲਦੇ ਨੇ, ਉਹਨਾਂ ਤੋਂ ਸਿੱਖਿਅਤ ਨੇ, ਉਹਨਾਂ ਦੀ ਹਾਂ ਵਿੱਚ ਹਾਂ ਮਿਲਾਉਂਦੇ ਨੇ। ਉਹਨਾਂ ਨੇ ਰੱਜ ਕੇ ਵੋਟਾਂ ਪਾਈਆਂ ਤੇ ਜਿਤਾਇਆ। ਚਲੋ ਪ੍ਰਧਾਨ ਮੰਤਰੀ ਬਣਨ ਕਰਕੇ ਉਹਨੂੰ ਇਮਿਊਨਿਟੀ ਮਿਲ ਗਈ, ਉਸ ਉੱਤੇ ਇਹ ਪਾਬੰਦੀ ਫਿਰ ਆਇਦ ਨਹੀਂ ਸੀ ਹੁੰਦੀ। ਪਰ ਜਿਸ ਦਿਨ ਪ੍ਰਧਾਨ ਮੰਤਰੀ ਮੋਦੀ ਪ੍ਰਧਾਨ ਮੰਤਰੀ ਨਹੀਂ ਰਹੇਗਾ, ਇਸ ਉੱਤੇ ਉਹੀ ਪਾਬੰਦੀ ਦੁਬਾਰਾ ਲੱਗੇਗੀ। ਤੁਸੀਂ ਅਮਰੀਕਾ ਦੀ ਸਟੇਜ ਦੇ ਉੱਤੇ ਚੜ੍ਹ ਕੇ ਪੋਲੀਆਂ ਪੋਲੀਆਂ ਸਲਾਹਾਂ ਦੇਣ ਲੱਗੇ ਜੇ। ਅੱਤਵਾਦ ਨੂੰ ਜ਼ੀਰੋ ਟੋਲਰੈਂਸ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਚਾਹੀਦਾ। ਮੁੱਖ ਗੱਲ ਵਾਲੇ ਪਾਸੇ ਮੈਂ ਆਵਾਂ। ਤੁਹਾਡੇ ਗਲ ਤੇ ਬਾਕੀ ਤਿੰਨਾਂ ਦੇ ਗਲ 'ਚ ਰੱਸੇ ਤਾਂ ਪੈਣੇ ਨੇ। ਭਾਈ ਅਵਤਾਰ ਸਿੰਘ ਖੰਡਾ, ਭਾਈ ਨਿੱਝਰ ਸਾਹਿਬ, ਪਰਮਜੀਤ ਸਿੰਘ ਪੰਜਵੜ, ਰਿਪੁਦਮਨ ਸਿੰਘ ਮਲਕ, ਇਹਨਾਂ ਸਾਰਿਆਂ ਦੇ ਕਤਲ ਤੁਹਾਡੀਆਂ ਐਮਬੈਸੀਆਂ ਵੱਲੋਂ ਡਾਇਰੈਕਟ ਹੋਏ। ਤੁਸੀਂ ਵਿਦੇਸ਼ ਮੰਤਰੀ ਹੋ, ਐਮਬੈਸੀਆਂ ਤੁਹਾਡੇ ਥੱਲੇ ਨੇ, ਗ੍ਰਹਿ ਮੰਤਰੀ ਥੱਲੇ ਨੇ, ਡੋਵਾਲ ਭਾਜੀ ਦੇ ਥੱਲੇ ਨੇ, ਕਿਉਂਕਿ ਸਕੀਮਾਂ ਤਾਂ ਸਾਰੀਆਂ ਉਹ ਦੱਸਦਾ। ਇਹਨਾਂ ਸਾਰਿਆਂ ਦੇ ਉੱਤੇ ਮੁੱਖ ਹੁੰਦਾ ਪ੍ਰਧਾਨ ਮੰਤਰੀ। ਤੁਹਾਡਾ ਬਚਾਅ ਕਿਵੇਂ ਹੋਏਗਾ? ਅਸਲ ਅੱਤਵਾਦੀ ਤੇ ਤੁਸੀਂ ਹੋ। ਸਿੱਖ ਜੇ ਲੜੇ, ਜੇ ਸਿੱਖਾਂ ਨੇ ਹਥਿਆਰ ਚੁੱਕੇ ਤਾਂ ਉਹ ਹਮਲਾਵਰ ਬਣ ਕੇ ਨਹੀਂ, ਉਹ ਤਾਂ ਡਿਫੈਂਡਰ ਬਣੇ ਹੋਏ ਸਨ। ਜਦ ਤੁਸੀਂ ਚੜ੍ਹ ਕੇ ਆਓਗੇ, ਬੱਚਾ ਵੀ ਚਪੇੜ ਖਾਣ ਤੋਂ ਪਹਿਲਾਂ ਆਪਣਾ ਹੱਥ ਮੂੰਹ ਮੂਹਰੇ ਕਰ ਲੈਂਦਾ ਕਿ ਮੇਰੇ ਹੌਲੀ ਵੱਜੇ, ਸੱਟ ਘੱਟ ਲੱਗੇ, ਉਹ ਉਹਦਾ ਹੱਕ ਹੈ। ਆਪਣਾ ਬਚਾਅ ਕਰਨ ਦਾ ਹਰੇਕ ਨੂੰ ਹੱਕ ਹੈ। ਇਸ ਦੀ ਮਾਨਤਾ ਯੂ ਐਨ ਓ ਵੀ ਦਿੰਦੀ ਹੈ, ਹਰੇਕ ਦੇਸ਼ ਦਿੰਦਾ ਹੈ, ਹਰੇਕ ਸੰਸਥਾ ਦਿੰਦੀ ਹੈ, ਹਰੇਕ ਧਰਮ ਦਿੰਦਾ ਹੈ। ਸਿੱਖਾਂ ਨੂੰ ਕੋਈ ਚਾਅ ਤਾਂ ਨਹੀਂ ਸੀ ਚੜ੍ਹਿਆ ਕਿ ਉਹ ਹਥਿਆਰ ਚੁੱਕਦੇ। ਤੁਸੀਂ ਤੋਪਾਂ ਟੈਂਕ ਲੈ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾਵਰ ਹੋਏ।
ਆ ਪੈਂਤੀ ਸਿੱਖ ਛੱਤੀ ਸਿੰਘਪੁਰਾ ਦੇ ਵਿੱਚ ਉਹ ਹੱਸਦੇ ਵਸਦੇ ਪਰਿਵਾਰਾਂ ਵਿੱਚ ਤੁਹਾਡੇ ਹੁਕਮਾਂ ਦੇ ਉੱਤੇ, ਤੁਸੀਂ ਨਹੀਂ, ਚਲੋ ਪਿਛਲੀ ਸਰਕਾਰ ਦੇ ਸਹੀ ਸੀਗਾ ਤਾਂ ਕਰਤੂਤ ਇੰਡੀਆ ਸਰਕਾਰ ਦੀ ਨਾ, ਤੁਸਾਂ ਉਹ ਮਾਰ ਦਿੱਤੇ। ਤੇ ਤੁਹਾਡੀ ਜਿਹੜੀ ਤਾਜ਼ਾ ਕਰਤੂਤ ਹੈ, ਪਹਿਲਗਾਮ ਵਿੱਚ ਤੁਸਾਂ ਅਠਾਈ ਨਿਰਦੋਸ਼ ਹਿੰਦੂਆਂ ਨੂੰ ਕਤਲ ਕਰਵਾ ਦਿੱਤਾ, ਨਾਂ ਲਾਤਾ pakistan ਦਾ। ਜੇ ਤੁਸੀਂ ਕੰਮ ਨਾ ਕੀਤਾ ਹੁੰਦਾ ਤੇ pakistan ਨੇ ਇਨਕੁਆਇਰੀ ਵਾਲੀ ਜਿਹੜੀ ਗੱਲ ਕਹੀ ਸੋ ਤੋਂ ਤੁਸਾਂ ਭੱਜਣਾ ਨਹੀਂ ਸੀ। ਅੱਤਵਾਦੀ ਫਿਰ ਕੌਣ ਹੈ? ਤੁਸੀਂ ਸੋਚਦੇ ਹੋ ਕਿ ਮੀਡੀਆ ਦੇ ਵਿੱਚ ਵੱਡੀਆਂ ਕੁਰਸੀਆਂ ਤੇ ਬਹਿ ਕੇ ਇੱਕ ਅੱਧਾ ਬਿਆਨ ਦੇ ਦਿਓ, ਇਹ ਸਾਰੀ ਦੁਨੀਆ 'ਚ ਖਿੱਲਰ ਜਾਣਾ। ਅਸੀਂ ਖੁਦ ਚਾਹੁੰਦੇ ਹਾਂ ਕਿ ਤੁਹਾਡੇ ਬਿਆਨ ਪੂਰੀ ਦੁਨੀਆ 'ਚ ਖਿੱਲਰਨ ਅਤੇ ਤੁਹਾਡੀ ਕਹੀ ਹੋਈ ਗੱਲ ਦੇ ਉੱਤੇ ਜ਼ੀਰੋ ਟੋਲਰੈਂਸ ਵਾਲਾ ਮਸਲਾ ਅਮਰੀਕਾ ਮੰਨੇ ਅਤੇ ਕਾਨੂੰਨ ਬਣਾਵੇ ਤੇ ਜਿਹੜੇ ਜਿਹੜੇ ਦੁਨੀਆ ਦੇ ਵਿੱਚ ਅੱਤਵਾਦ ਫੈਲਾ ਰਹੇ ਨੇ ਉਹਨਾਂ ਨੂੰ ਚੱਕ ਕੇ ਸੂਲੀ ਤੇ ਟੰਗੇ। ਸਾਡੀ ਇਹਦੇ ਲਈ ਅਰਦਾਸ ਵੀ ਹੈ ਕਿ ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਇਹ ਆਪਣੇ ਜੈ ਸ਼ੰਕਰ ਸਾਹਿਬ ਹੋਣਾਂ ਦੀ ਜਿਹੜੀ ਬੇਨਤੀ ਹੈ ਨਾ, ਇਹ ਪ੍ਰਵਾਨ ਹੋ ਜੇ। ਜੇ ਇਹ ਪ੍ਰਵਾਨ ਹੋ ਗਈ ਤਾਂ ਸਭ ਤੋਂ ਵੱਧ ਫਾਂਸੀ ਦੇ ਰੱਸਿਆਂ ਦੇ ਉੱਤੇ ਤੁਹਾਡੇ ਇੰਡੀਅਨ ਖੇਮੇ ਵਾਲੇ ਸਾਰੇ ਦੇ ਸਾਰੇ ਚੜ੍ਹਨਗੇ। ਨਾ ਕੋਈ ਤੁਹਾਡੇ ਵਿੱਚ ਪੁਲਿਸ ਵਾਲਾ ਬਚਣਾ, ਨਾ ਕੋਈ ਤੁਹਾਡੀ ਸਟੇਟ ਦਾ ਮੁੱਖ ਮੰਤਰੀ ਬਚਣਾ, ਨਾ ਕੋਈ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਬਚਣਾ। ਤੁਸੀਂ ਉੱਨੀ ਸੌ ਸੰਤਾਲੀ ਤੋਂ ਗਿੱਝੇ ਹੋਏ ਹੋ ਖੂਨ ਦੇ ਵਿੱਚ ਇਸ਼ਨਾਨ ਕਰਨਾ, ਹਰ ਵਕਤ ਆਪਣੇ ਹੱਥ ਨੂੰ ਖੂਨ ਦੇ ਵਿੱਚ ਡੋਬ ਕੇ ਬਿਆਨ ਦਾਗਦੇ ਹੋ ਕਿ ਅੱਤਵਾਦ ਖਤਮ ਹੋਣਾ ਚਾਹੀਦਾ। ਤੁਸੀਂ ਸੋਚਦੇ ਹੋ ਕਿ ਸਾਰੀ ਦੁਨੀਆ ਅੰਨ੍ਹੀ ਹੈ, ਤੁਹਾਡੇ ਤੋਂ ਸਿਵਾ ਬਾਕੀ ਦੇ ਸੰਸਾਰ ਨੂੰ ਦਿਸਦਾ ਹੀ ਕੱਖ ਨਹੀਂ। ਤੇ ਦੂਸਰਾ, ਬੰਦੇ ਮਾਰਨ ਦਾ ਤੁਹਾਨੂੰ ਧਰਮਰਾਜ ਨੇ ਸਪੈਸ਼ਲ ਹੁਕਮ ਭੇਜਿਆ। ਇੰਡੀਆ ਸਰਕਾਰ ਜਿਹੜੇ ਬੰਦੇ ਮਰਜ਼ੀ ਨੂੰ ਮਾਰ ਦੇਵੇ, ਕੋਈ ਗੱਲ ਨਹੀਂ, ਇਹ ਰੱਬੀ ਹੁਕਮ ਹੈ। ਕਿਉਂਕਿ ਧਰਮਰਾਜ ਦੀ ਜੋਬ ਜ਼ਿਆਦਾ ਵੱਧ ਗਈ ਹੈ, ਜਮਦੂਤਾਂ ਕੋਲ ਕੰਮ ਵੱਧ ਗਿਆ, ਉਹਨਾਂ ਇਹ ਤੁਹਾਨੂੰ ਦੇ ਦਿੱਤਾ ਵੀ ਥੱਲੇ ਤੁਸੀਂ ਇਹ ਕਰੋ। ਬਿਆਨ ਵੀ ਦਿੰਦੇ ਹੋ, ਸ਼ੀਸ਼ਾ ਕਾਰ ਦਾ ਥੱਲੇ ਹੁੰਦਾ ਤੇ ਛੇਤੀ ਨਾਲ ਬਾਂਹ ਨਾਲ ਮੂੰਹ ਵੀ ਢੱਕ ਦਿਓ ਜਦੋਂ ਜਵਾਕ ਨੱਕ ਸਾਫ਼ ਕਰਨ ਲੱਗਾ ਹੁੰਦਾ। ਵੱਡੇ ਅਹੁਦਿਆਂ ਤੇ ਬਹਿ ਕੇ ਕਿਰਦਾਰ ਵੱਡਾ ਰੱਖਣਾ ਪੈਂਦਾ ਹੈ। ਇਖਲਾਕ ਅਤੇ ਨੈਤਿਕਤਾ ਦਾ ਪਹਿਰਾਵਾ ਪਾਓ, ਸ਼ਰਮ ਹਯਾ ਨੂੰ ਪੱਲੇ ਬੰਨ੍ਹ ਕੇ ਰੱਖੋ, ਇੱਦਾਂ ਨਹੀਂ ਚੱਲਣੀ। ਕਤਲਾਮ ਵੀ ਕਰੋ ਤੇ ਰੌਲਾ ਵੀ ਪਾਓ, ਨਾਲੇ ਮੈਂ ਰੱਜੀ ਪੁੱਜੀ ਨਾਲੇ ਮੇਰੇ ਬੱਚੇ ਜੀਣ, ਆਪ ਕੁਚੱਜੀ ਦੋਸ਼ ਵਿਹੜੇ ਨੂੰ। ਨਾਮ ਸ਼ਾਂਤੀ ਦੇਵੀ ਤੇ ਹਰੇਕ ਗੁਆਂਢੀ ਦੇ ਨਾਲ ਰੋਜ਼ ਕੁਪੱਤ ਕਰਨਾ। ਨਾਮ ਸੁੱਚਾ ਸਿਉਂ ਸਾਰੇ ਪਿੰਡ ਦੀ ਜੂਠ ਖਾਣੀ, ਕੱਪੜੇ ਖੱਦਰ ਦੇ ਪਾਉਣੇ, ਨਾਮ ਰੱਖ ਲੈਣਾ ਰੇਸ਼ਮ ਲਾਲ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਦਾ ਜਿਹੜਾ ਮੁੱਖ ਬੰਦਾ ਸੀ ਨਾ, ਉਸ ਦਾ ਨਾਮ ਹੀ ਸੁੱਚਾ ਆਨੰਦ ਸੀ ਤੇ ਕੰਮ ਉਸਨੇ ਜੂਠਾਂ ਵਾਲਾ ਕੀਤਾ, ਇਸੇ ਲਈ ਖਾਲਸੇ ਨੇ ਉਸ ਨੂੰ ਝੂਠਾ ਆਨੰਦ ਰੱਖਿਆ। ਜੇ ਉਸ ਖਾਲਸਿਆਂ 'ਚ ਮੈਂ ਸ਼ਾਮਲ ਹੁੰਦਾ, ਮੈਂ ਉਹਦਾ ਨਾਮ ਝੂਠਾ ਆਨੰਦ ਨਹੀਂ ਰੱਖਣਾ ਸੀ, ਮੈਂ ਜੂਠਾ ਆਨੰਦ ਰੱਖਣਾ ਸੀ। ਹੋ ਸਕਦਾ ਮੇਰੀਆਂ ਗੱਲਾਂ ਸਾਰਿਆਂ ਨੂੰ ਜਾਂ ਕਿਸੇ ਨੂੰ ਕੌੜੀਆਂ ਲੱਗਦੀਆਂ ਹੋਣ, ਪਰ ਜਦ ਟੀਕਾ ਲੱਗਦਾ ਪੀੜ ਤਾਂ ਫਿਰ ਹੁੰਦੀ ਹੈ। ਟੀਕਾ ਲੱਗਣ ਤੋਂ ਬਗੈਰ ਆਰਾਮ ਛੇਤੀ ਨਹੀਂ ਆਉਂਦਾ ਤੇ ਜਦ ਟੀਕਾ ਲੱਗਣਾ ਸੂਈ ਤਾਂ ਚੁੱਭਣੀ ਹੈ। ਕਨੈਣ ਖਾਣ ਤੋਂ ਬਗੈਰ ਕਦੇ ਮਲੇਰੀਆ ਨਹੀਂ ਉਤਰਦਾ ਤੇ ਕਨੈਣ ਕਦੇ ਮਿੱਠੀ ਨਹੀਂ ਹੁੰਦੀ, ਬਹੁਤ ਨਿੰਮ ਵਾਂਗੂ ਕੌੜੀ ਹੁੰਦੀ ਹੈ। ਲੱਡੂ, ਬਰਫੀਆਂ, ਰਸਗੁੱਲੇ, ਗੁਲਾਬ ਜਾਮਣਾ ਖਾ ਖਾ ਕੇ, ਮਿੱਠਾ ਖਾ ਖਾ ਕੇ ਜਦ ਸ਼ੂਗਰ ਦੀ ਬਿਮਾਰੀ ਲੱਗ ਜਾਂਦੀ ਹੈ ਨਾ, ਮਿੱਠੇ ਦੀ ਬਿਮਾਰੀ, ਇਸ ਦਾ ਇਲਾਜ ਫਿਰ ਕਰੇਲੇ ਦਾ ਪਾਣੀ ਕਰਦਾ ਹੈ ਤੇ ਕਰੇਲੇ ਮਿੱਠੇ ਨਹੀਂ ਹੁੰਦੇ। ਮੇਰੀ ਗੱਲ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਇੱਦਾਂ ਕਿਉਂ ਬੋਲ ਰਿਹਾ। ਮੈਨੂੰ ਕੋਈ ਚਾਅ ਨਹੀਂ ਚੜ੍ਹਿਆ ਕੌੜਾ ਬੋਲਣ ਦਾ, ਨਾ ਮੇਰੀ ਜ਼ਬਾਨ ਦੇ ਉੱਤੇ ਕਰੇਲਾ ਰੱਖਿਆ ਹੋਇਆ ਹੈ, ਨਾ ਮੈਨੂੰ ਕੌੜਾ ਬੋਲਣ ਦੀ ਕੋਈ ਜਮਾਂਦਰੂ ਆਦਤ ਹੈ। ਗੁਰੂ ਤੇਗ ਬਹਾਦਰ ਸਾਹਿਬ ਨਿਮਰਤਾ ਦੇ ਪੁੰਜ ਨੇ, ਉਹਨਾਂ ਨੂੰ ਵੀ ਗੁਰਬਾਣੀ ਦੇ ਵਿੱਚ ਵਿਗੜੇ ਹੋਏ ਬੰਦਿਆਂ ਨੂੰ ਸੁਆਨ ਕੀ ਪੂਛ ਲਿਖਣਾ ਪਿਆ। ਸੁਆਨ ਹੁੰਦਾ ਕੁੱਤਾ, ਸੁਆਨ ਕੀ ਪੂਛ ਹੁੰਦਾ ਕੁੱਤੇ ਦੀ ਪੂਛ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਬਚਨ ਕੀਤਾ, ਸੁਆਨ ਕੀ ਪੂਛ ਜੋ ਹੋਇਓ ਨਾ ਸੀਧੋ, ਜਿਸ ਦਾ ਅਰਥ ਹੈ ਜਿਵੇਂ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ। ਪਾਪ ਕਰਨ ਵਾਲਿਆਂ ਵਾਸਤੇ ਜਪਜੀ ਸਾਹਿਬ, ਗੁਰੂ ਨਾਨਕ ਸਾਹਿਬ ਜਿਹੜੇ ਨਿਰੋਲ ਸ਼ਾਂਤੀ ਦੇ ਪੁੰਜ ਨੇ, ਮਿੱਠ ਬੋਲੜੇ ਨੇ, ਹਰ ਵਕਤ ਭਲਾ ਕਰਦੇ ਨੇ, ਹਰ ਵਕਤ ਮਨੁੱਖਤਾ ਨੂੰ ਸਿੱਧੇ ਰਾਹ ਪਾਉਂਦੇ ਨੇ, ਉਹਨਾਂ ਨੂੰ ਵੀ ਜਪਜੀ ਸਾਹਿਬ 'ਚ ਲਿਖਣਾ ਪਿਆ ਅਸੰਖ ਚੋਰ ਹਰਾਮਖੋਰ। ਉਹਨਾਂ ਕਿਹਾ ਇਸ ਸੰਸਾਰ ਦੇ ਵਿੱਚ ਹਰਾਮਖੋਰਾਂ ਦੀ ਘਾਟ ਨਹੀਂ ਹੈ, ਇਹ ਅਣਗਿਣਤ ਨੇ। ਅਸੰਖ ਦਾ ਮਤਲਬ ਹੈ ਜਿਹਦੀ ਸੰਖਿਆ ਵਿੱਚ ਨਾ ਆ ਸਕੇ, ਜਿਸ ਨੂੰ ਹਿਸਾਬ ਕਿਤਾਬ ਕਰਨ ਲੱਗਿਆਂ ਕੈਲਕੂਲੇਟਰ ਹੀ ਜਾਮ ਹੋ ਜੇ। ਇੰਨੀ ਵੱਡੀ ਸੰਖਿਆ ਵਿੱਚ ਹਰਾਮਖੋਰ ਇਸ ਧਰਤੀ ਤੇ ਰਹਿੰਦੇ ਨੇ। ਤਾਂ ਹੀ ਲਿਖਿਆ ਨਾ ਜਪਜੀ ਸਾਹਿਬ 'ਚ, ਆਪਾਂ ਰੋਜ਼ ਪੜ੍ਹਦੇ ਹਾਂ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਚਾਹੇ ਗਲ ਵੱਢ ਦਿੱਤਾ ਤੇ ਚਾਹੇ ਗੋਲੀ ਮਾਰ ਦਿੱਤੀ, ਚਾਹੇ ਥਾਣੇ 'ਚ ਟੌਰਚਰ ਕਰਕੇ ਮਾਰ ਕੇ ਬਾਅਦ 'ਚ ਨਹਿਰ 'ਚ ਸਿੱਟਤਾ, ਇਹ ਸਾਰਾ ਤੁਹਾਡੀਆਂ ਸਰਕਾਰਾਂ ਦੇ ਹੁਕਮਾਂ ਨਾਲ ਹੀ ਹੋ ਰਿਹਾ ਨਾ। ਤੇ ਫਿਰ ਤੁਸੀਂ ਕੌਣ ਹੋ? ਗੁਰਬਾਣੀ ਕਹਿੰਦੀ ਤੁਸੀਂ ਚੋਰ ਹੋ, ਤੁਸੀਂ ਹਰਾਮਖੋਰ ਹੋ, ਤੁਸੀਂ ਅਪਰਾਧੀ ਹੋ। ਅੱਤਵਾਦ ਜ਼ੀਰੋ ਟੈਲਰੈਂਸ। ਸ਼ੁਕਰ ਕਰੋ ਤੇ ਅਮਰੀਕਾ ਤੁਹਾਡੀ ਗੱਲ ਇਹ ਮੰਨ ਨਾ ਲਵੇ। ਜੇ ਮੰਨ ਲਈ ਤੇ ਤੁਹਾਡਾ ਸਾਰੇ ਦਾ ਸਾਰਾ ਹੀ ਕੰਮ ਖਰਾਬ ਹੋ ਜਾਣਾ। ਖਰਾਬ ਵੈਸੇ ਵੀ ਹੋਣਾ ਹੈ, ਖਾਲਿਸਤਾਨ ਬਣ ਜਾਣਾ, ਸਾਢੇ ਕੁ ਚਾਰ ਸਾਲ ਬਾਕੀ ਰਹਿ ਗਏ ਨੇ। ਅਸੀਂ ਖਾਲਿਸਤਾਨ ਦੀਆਂ ਅਦਾਲਤਾਂ ਦੇ ਵਿੱਚ ਤੁਸੀਂ ਜਿਹੜੀ ਵੀ ਸਟੇਟ ਵਿੱਚ ਹੋਏ, ਤੁਹਾਨੂੰ ਅਸੀਂ ਹੈਲੀਕਾਪਟਰਾਂ 'ਚ ਲੱਦ ਲੱਦ ਕੇ ਐਕਸਟਰਾਡਾਈਟ ਕਰਕੇ ਆਪਣੀਆਂ ਅਦਾਲਤਾਂ ਦੇ ਵਿੱਚ ਸਜ਼ਾ ਸੁਣਾਵਾਂਗੇ ਤੇ ਟੰਗਾਂਗੇ। ਇੱਦਾਂ ਨਹੀਂ ਹੋਣੀ ਵੀ ਸਾਨੂੰ ਆਜ਼ਾਦੀ ਮਿਲ ਗਈ ਤਾਂ ਸਾਨੂੰ ਸਾਰਾ ਕੁਝ ਹੀ ਭੁੱਲ ਜੂ। ਜੋ ਕੁਝ ਸਾਡੇ ਨਾਲ ਹੋ ਚੁੱਕਾ ਹੈ ਭੁੱਲਣ ਵਾਲਾ ਨਹੀਂ ਹੈ। ਵੈਸੇ ਵੀ ਖਾਲਸੇ ਦਾ ਧਰਮ ਹੈ ਇਨਸਾਫ ਕਰਨਾ, ਇਨਸਾਫ ਹੋਵੇਗਾ। ਮੈਂ ਕੁਆਡ ਦੇ ਸਬੰਧ ਵਿੱਚ ਥੋੜ੍ਹੀਆਂ ਜਿਹੀਆਂ ਗੱਲਾਂ ਅਜੇ ਮਿਸ ਕਰ ਗਿਆ, ਛੱਡ ਗਿਆ। ਜੇ ਉਹ ਗੱਲਾਂ ਨਾ ਕੀਤੀਆਂ ਤਾਂ ਇਹ ਵਿਸ਼ੇ ਦੀ ਸੰਪੂਰਨਤਾ ਨਹੀਂ ਹੋਵੇਗੀ। ਜਦੋਂ ਚੀਨ ਨੇ ਭਾਰਤ ਨੂੰ ਦਬਕਾ ਮਾਰਿਆ ਨਾ ਕਿ ਤੂੰ ਕੁਆਡ 'ਚ ਕਾਹਦੇ ਲਈ ਸ਼ਾਮਲ ਹੋਇਆ, ਮੇਰੇ ਖਿਲਾਫ ਸਮੁੰਦਰਾਂ 'ਚ ਘੇਰਾਬੰਦੀਆਂ ਕਰਨ ਲੱਗਾ, ਅੱਛਾ, ਇੰਡੀਆ ਡਰ ਗਿਆ। ਉਸ ਤੋਂ ਬਾਅਦ ਇਹ ਕਦੀ ਕੁਆਡ 'ਚ ਆਏ ਨਹੀਂ। ਵੀਹ ਸੌ ਸਤਾਰਾਂ ਵਿੱਚ ਦੁਬਾਰਾ ਲੱਗੇ ਆਉਣ। ਜਦੋਂ ਅਸੀਂ ਤਗੜੇ ਚੀਨ ਦੀ ਹੈਂਕੜ ਨੂੰ ਸਵੀਕਾਰ ਕਰਦੇ ਹਾਂ, ਮੰਨਦੇ ਹਾਂ, ਡਰਦੇ ਹਾਂ, ਇੱਥੋਂ ਸਾਨੂੰ ਇਹ ਸਬਕ ਸਿੱਖ ਲੈਣਾ ਚਾਹੀਦਾ ਵੀ ਕਦੇ ਵੀ ਕਮਜ਼ੋਰਾਂ ਨੂੰ ਡਰਾਉਣਾ ਨਹੀਂ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਕਿਹਾ ਹੀ ਹੈ, ਭੈ ਕਾਹੂ ਕੋ ਦੇਤ ਨਹਿ ਨਾ ਭੈ ਮਾਨਤ ਆਨ। ਸਤਿਗੁਰੂ ਕਹਿੰਦੇ ਨੇ ਨਾ ਅਸੀਂ ਕਿਸੇ ਨੂੰ ਡਰਾਉਂਦੇ ਹਾਂ, ਨਾ ਅਸੀਂ ਕਿਸੇ ਤੋਂ ਡਰਦੇ ਹਾਂ। ਡਰ ਉਦੋਂ ਹੀ ਲੱਗਦਾ ਹੁੰਦਾ ਜਦ ਅਸੀਂ ਕਿਸੇ ਨੂੰ ਡਰਾਉਂਦੇ ਹਾਂ। ਜੇ ਅਸੀਂ ਕਿਸੇ ਨੂੰ ਨਹੀਂ ਡਰਾਵਾਂਗੇ ਤਾਂ ਕੁਦਰਤੀ ਹੈ ਸਾਨੂੰ ਵੀ ਡਰ ਨਹੀਂ ਲੱਗੇਗਾ। ਇੱਥੇ ਹੀ ਵਿਚਾਰਾਂ ਨੂੰ ਸੰਕੋਚਦਾ ਹੋਇਆ ਤੁਹਾਡੀ ਸਾਰਿਆਂ ਦੀ ਖੈਰ ਸੁੱਖ ਮੰਗਦਾ। ਸਤਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, khalsaraj ਦੀ ਸਥਾਪਤੀ ਜਲਦੀ ਹੋਵੇ ਤਾਂ ਕਿ ਇਹਨਾਂ ਜ਼ਾਲਮ ਸਤਕਾਰਾਂ ਦੁਸ਼ਟਾਂ ਤੋਂ ਸਾਡਾ ਖਹਿੜਾ ਛੁੱਟੇ। ਕੱਲ੍ਹ ਖਾਲਿਸਤਾਨ 'ਚ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।